ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਅੱਜ ਸਾਡੇ ਰਿਟਾਇਰਮੈਂਟ ਹੋਏ ਮੁਲਾਜ਼ਮ ਮੰਗ ਕਰਦੇ ਆ ਵੀ ਫੈਕਟਰ ਤੋਂ ਆਪਣਾ ਨਾ ਦਿੱਤਾ ਜਾਵੇ। ਇਸ ਤਰ੍ਹਾਂ ਹੀ ਪੰਜਾਬ ਦੇ ਮੁਲਾਜ਼ਮਾਂ ਦੀ ਗੱਲ ਕਰ ਲਈ ਅਸੀਂ, ਜੋ ਡੀਏ ਆ ਪੰਜਾਬ ਦਾ ਉਹ ਅਠੱਤੀ ਪਰਸੈਂਟ ਆ ਮੁਲਾਜ਼ਮਾਂ ਦਾ, ਕੇਂਦਰ ਸਰਕਾਰ ਡੀਏ ਆ ਉਹ ਪੰਜਾਹ ਪਰਸੈਂਟ ਆ, ਬਾਰਾਂ ਪਰਸੈਂਟ ਦਾ ਫਰਕ ਆ। ਹਰ ਇੱਕ ਮੁਲਾਜ਼ਮ ਹਰ ਮਹੀਨੇ ਹਜ਼ਾਰਾਂ ਰੁਪਏ ਤਨਖਾਹ ਘੱਟ ਮਿਲ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਹੋਏ ਮੁਲਾਜ਼ਮ ਦਾਣਾ ਮੰਡੀ ਸੈਕਟਰ ਉਨਤਾਲੀ ਚੰਡੀਗੜ੍ਹ ਵਿੱਚ ਪਹੁੰਚਿਆ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਹੋਵੇ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਵੇ, ਵਾਰ-ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜਣਾ ਇਹ ਮੁੱਖ ਮੰਤਰੀ ਭਗਵੰਤ ਮਾਨ ਦੀ ਆਦਤ ਬਣ ਚੁੱਕੀ ਆ। ਜਿਸ ਕਰਕੇ ਅੱਜ ਜੋ ਕੁੰਭਕਰਨ ਨੀਂਦ ਸੁੱਤੀ ਆ ਸਰਕਾਰ ਨੂੰ ਢਾਈ ਸਾਲ ਹੋ ਚੁੱਕੇ ਆ, ਉਹਨੂੰ ਜਗਾਉਣ ਵਾਸਤੇ ਅੱਜ ਹਜ਼ਾਰਾਂ ਮੁਲਾਜ਼ਮ ਚੰਡੀਗੜ੍ਹ ਹੈ ਜੋ ਸੈਕਟਰ ਉਨਤਾਲੀ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਹਨ। ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਜੁਲਾਈ ਨੂੰ ਸਾਂਝੇ ਫਰੰਟ ਨਾਲ ਮੀਟਿੰਗ ਕੀਤੀ, ਕਿਹਾ ਕਿ ਮੈਂ ਤੁਹਾਡੇ ਨਾਲ ਆਪ ਬੈਠੂੰਗਾ ਬਾਈ ਅਗਸਤ ਨੂੰ। ਉਸ ਮੀਟਿੰਗ ਤੋਂ ਭੱਜਿਆ। ਜੋ ਹੁਣ ਬਾਰਾਂ ਸਤੰਬਰ ਦੀ ਮੀਟਿੰਗ ਦਿੱਤੀ ਗਈ ਆ, ਉਹ ਵੀ ਸਬ ਕਮੇਟੀ ਨਾਲ, ਮੁੱਖ ਮੰਤਰੀ ਭਗਵੰਤ ਮਾਨ ਆਪ ਨਹੀਂ ਬੈਠੂਗਾ। ਜਿਸ ਕਰਕੇ ਜੋ ਸਾਂਝੇ ਫਰੰਟ ਦਾ ਆਗੂ ਆ ਸਤੀਸ਼ ਰਾਣਾ ਨੇ ਕਿਹਾ ਕਿ ਅਸੀਂ ਉਸ ਮੀਟਿੰਗ ਦਾ ਬਾਈਕਾਟ ਕਰਦੇ ਹਾਂ, ਬਾਈ ਸਤੰਬਰ ਦੀ ਮੀਟਿੰਗ ਨਹੀਂ ਕਰਾਂਗੇ। ਦੂਜੇ ਪਾਸੇ ਆਪਾਂ ਪੀਐਸਪੀਸੀਐਲ ਦੀ ਗੱਲ ਕਰ ਲਈਏ, ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਇਕੱਤੀ ਸੱਤ ਨੂੰ ਪੀਐਸਈਬੀ ਜੁਆਇੰਟ ਫੋਰਮ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਨਾਲ ਮੀਟਿੰਗ ਕੀਤੀ, ਕਿਹਾ ਕਿ ਤੁਹਾਡੀਆਂ ਮੰਗਾਂ ਨੇ ਜੋ ਮੈਂ ਸਹਿਮਤ ਹਾਂ, ਪੰਦਰਾਂ ਅੱਠ ਤੱਕ ਮੈਂ ਲਾਗੂ ਕਰੂੰਗਾ। ਪਰ ਉਸ ਮੀਟਿੰਗ ਤੋਂ ਜਾਂ ਸਹਿਮਤੀ ਬਣੀ ਸੀ ਉਹ ਤੋਂ ਭੱਜਿਆ, ਜਿਸ ਕਰਕੇ ਮੁਲਾਜ਼ਮਾਂ ਨੇ ਇੱਕ ਸਤੰਬਰ ਨੂੰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਜੋ ਅੰਮ੍ਰਿਤਸਰ ਭਾਈ ਗੁਰਦਾਸ ਨਗਰ ਆ, ਉਹਦੀ ਕੋਠੀ ਦੇ ਨੇੜੇ ਹਜ਼ਾਰਾਂ ਮੁਲਾਜ਼ਮ ਪਹੁੰਚੇ ਕੋਨੇ ਕੋਨੇ ਤੋਂ, ਤੇ ਉਸ ਜੋ ਕਲੋਨੀ ਆ ਉਹ ਉੱਥੇ ਮਾਰਚ ਵੀ ਕੀਤਾ ਗਿਆ। ਪਰ ਹੁਣ ਜੋ ਬਿਜਲੀ ਮੰਤਰੀ ਨੇ ਦੁਆਰਾ ਮੀਟਿੰਗ ਛੇ ਨੌ ਨੂੰ ਦਿੱਤੀ ਆ ਵੀ ਤਾਂ ਤੁਸੀਂ ਫੇਰ ਮੀਟਿੰਗ ਕਰੋ, ਸਾਨੂੰ ਸਮਝ ਨਹੀਂ ਆ ਰਹੀ ਹੈ ਕਿ ਬਿਜਲੀ ਮੰਤਰੀ ਨੇ ਜਦੋਂ ਮੰਗਾਂ ਤੇ ਸਹਿਮਤੀ ਬਣ ਗਈ, ਮੈਂ ਕਿਹਾ ਲਿਖ ਕੇ ਵੀ ਪਾਇਆ ਸੀ ਵੀ ਜੋ ਸਹਿਮਤੀ ਬਣ ਚੁੱਕੀ ਆ ਉਹਨਾਂ ਮੰਗਾਂ ਨੂੰ ਸਰਕੂਲਰ ਕਰਦਾ, ਦੁਬਾਰਾ ਮੀਟਿੰਗ ਵਿੱਚ ਉਸੇ ਬਿਜਲੀ ਮੰਤਰੀ ਨੇ ਫੇਰ ਬੈਠਣਾ। ਇਹ ਹਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ, ਬਾਰਾਂ ਮੀਟਿੰਗਾਂ ਦੇ ਕੇ ਮੀਟਿੰਗਾਂ ਵਿੱਚ ਬੈਠ ਕੇ ਫਿਰ ਮੰਨ ਕੇ ਮੰਗਾਂ ਲਾਗੂ ਨਹੀਂ ਕਰ ਰਹੇ, ਜਿਸ ਕਰਕੇ ਅੱਜ ਸਾਡੇ ਰਿਟਾਇਰਮੈਂਟ ਹੋਏ ਮੁਲਾਜ਼ਮ ਮੰਗ ਕਰਦੇ ਆ ਵੀ ਫੈਕਟਰ ਤੋਂ ਆਪਣਾ ਨਾ ਦਿੱਤਾ ਜਾਵੇ। ਇਸ ਤਰ੍ਹਾਂ ਹੀ ਪੰਜਾਬ ਦੇ ਮੁਲਾਜ਼ਮਾਂ ਦੀ ਗੱਲ ਕਰ ਲਈ ਅਸੀਂ, ਜੋ ਡੀਏ ਆ ਪੰਜਾਬ ਦਾ ਉਹ ਅਠੱਤੀ ਪਰਸੈਂਟ ਆ ਮੁਲਾਜ਼ਮਾਂ ਦਾ, ਕੇਂਦਰ ਸਰਕਾਰ ਡੀਏ ਆ ਉਹ ਪੰਜਾਹ ਪਰਸੈਂਟ ਆ, ਬਾਰਾਂ ਪਰਸੈਂਟ ਦਾ ਫਰਕ ਆ। ਹਰ ਇੱਕ ਮੁਲਾਜ਼ਮ ਹਰ ਮਹੀਨੇ ਹਜ਼ਾਰਾਂ ਰੁਪਏ ਤਨਖਾਹ ਘੱਟ ਮਿਲਦੀ ਆ, ਜਿਸ ਕਰਕੇ ਅੱਜ ਹਰ ਕੋਨੇ-ਕੋਨੇ ਤੋਂ ਜੋ ਮੁਲਾਜ਼ਮ ਆ ਸੈਕਟਰ ਉਨਤਾਲੀ ਦਾਣਾ ਮੰਡੀ ਵਿੱਚ ਪਹੁੰਚਣਗੇ। ਪੁਰਾਣੀ ਪੈਨਸ਼ਨ ਦੀ ਗੱਲ ਕਰ ਲਈਏ ਆਪਾਂ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਤੁਹਾਡੇ ਨਾਲ ਆ, ਪੁਰਾਣੀ ਪੈਨਸ਼ਨ ਅਸੀਂ ਆਉਂਦੀ ਬਹਾਲ ਕਰਾਂਗੇ। ਵਿੱਤ ਮੰਤਰੀ ਫੱਟੀਆਂ ਲਾ ਕੇ ਬਹਿੰਦਾ ਵੀ ਸੀ ਵਿੱਚ ਸਾਡੇ ਧਰਨੇ ਵਿੱਚ ਆ ਕੇ, ਪਰ ਢਾਈ ਸਾਲ ਹੋਏ ਸਰਕਾਰ ਬਣੀ ਨੂੰ, ਇੱਕ ਲੰਗੜਾ ਨੋਟਿਸ ਕੀਤਾ, ਉਹ ਵੀ ਇੱਕ ਲੋਕਾਂ ਨੂੰ ਬੁੱਧੂ ਬਣਾਉਣ ਦੀ ਖਾਤਰ ਕੀਤਾ ਗਿਆ। ਅੱਜ ਤੱਕ ਪੁਰਾਣੀ ਪੈਨਸ਼ਨ ਸਕੀਮ ਨਿਯਮ ਉੱਨੀ ਸੌ ਬਹੱਤਰ ਨਾਲ ਲਾਗੂ ਨਹੀਂ ਕੀਤੀ ਗਈ। ਲੇਕਿਨ ਕੇਂਦਰ ਸਰਕਾਰ ਨਵੀਂ ਖੇਡ ਖੇਡ ਲਈ, ਯੂਪੀਐਸ ਸਕੀਮ ਲਾਗੂ ਕਰਤੀ, ਜੋ ਕਿ ਐਨਪੀਐਸ ਨਾਲੋਂ ਵੀ ਉਹ ਘਾਤਕ ਹੋਊਗੀ, ਜਿਸ ਕਰਕੇ ਪੰਜਾਬ ਦਾ ਜਾਂ ਇੰਡੀਆ ਲੈਵਲ ਦਾ ਹਰ ਇੱਕ ਮੁਲਾਜ਼ਮ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।